ਸਾਰੇ ਅਸੀਂ ਕਾਫੀ ਦਿਨ ਤੋਂ ਡੋਮਿਨੇਸ਼ਨ ਕਰ ਰਹੇ ਹਾਂ ਤੁਸੀਂ ਦੇਖਿਆ ਹੀ ਹੋਣਾ ਤਾਇਨਾਤ ਕੀਤੀ ਗਈ ਹੈ ਪੁਲਿਸ ਡਿਫਰੈਂਟ ਨਾਕੇ ਲਾਏ ਗਏ ਹਨ ਐਂਟਰੀ ਪੁਆਇੰਟਸ ਤੇ ਇਨ ਐਵਾਲਟ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ ਉੱਤੇ ਚੈਕਿੰਗ ਵੀ ਚੱਲ ਰਹੀ ਹੈ ਬਾਹਰੋਂ ਵੀ ਅਫਸਰ ਤੇ ਫੋਰਸ ਆਈ ਹੈ ਉਹ ਸਾਰਾ ਅਸੀਂ ਡੋਮਿਨੇਟ ਕਰ ਰਹੇ ਹਾਂ ਸੋ ਥੈਟ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਜਿਹੜਾ ਇਸ ਏਰੀਆ ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ ਬਾਕੀ ਜਿਹੜੇ ਅਰੇਂਜਮੈਂਟਸ ਨੇ ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ ਇਨਸਾਈਡ ਸਿਕਿਉਰਿਟੀ ਦਾ ਕੰਮ ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ سپورਟ ਵੀ ਬੈਕ ਤੋਂ ਕਰਾਂਗੇ ਸਾਡੇ ਕੋਲ ਪੁਲਿਸ ਦਾ ਲੋਕਲ ਪੁਲਿਸ ਵੀ ਹੈ ਜੀ ਅਸੀਂ ਉਹ ਕੋਈ ਐਕਸਟਰਾ ਕਰਾਂਗੇ ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ ਆਫਿਸਰ ਵੀ ਆਏ ਆ ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ ਉਹ ਸਾਰੇ ਆਲਰੇਡੀ ਡਿਪਲੋਏਡ ਨੇ ਔਰ ਉਸ ਤੋਂ ਬਾਅਦ ਅੱਜ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁਟਸ ਨੇ ਉਹਦੇ ਮੁਤਾਬਕ ਜਿਹੜੀ ਹੈ ਡਿਪਲॉयਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰ ਉਹ ਐਗਜ਼ੈਕਟ ਮੈਨੂੰ ਆਫ ਹੈਂਡ ਤਾਂ ਯਾਦ ਨਹੀਂ ਤੁਹਾਨੂੰ ਦੇ ਦਿੰਦੇ ਨੇ ਜੀ ਅਸੀਂ ਹਾਂਜੀ ਹਾਂਜੀ ਬਹੁਤ ਸਾਰੇ ਪੁਆਇੰਟ ਨੇ ਉਹ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਭੇਜ ਵੀ ਦਿੰਦੇ ਹਾਂ ਕੱਲ ਜਿਹੜਾ ਬੰਦ ਦੀ ਕਾਲ ਆ ਉਹਦੇ ਬਕਰ ਕ ਵੀ ਸਿੱਟਾ ਕਰਦੇ ਦੇ ਕੋਦ ਮੌਕੇ ਤੇ ਦੇਖਿਆ ਜਾਏਗਾ ਜਿੱਦਾਂ ਬੰਦੇ ਵੌਲੰਟੇਰੀਲੀ ਅੱਗੇ ਕਰਦੇ ਉਹੀ ਹੈ ਬਾਕੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਪ੍ਰੋਗਰਾਮ ਚੱਲ ਰਿਹਾ ਜੀ ਕੱਲ ਵੀ ਹੋਇਆ ਸੀਗਾ। ਜੀ। ਇਹ ਅੱਜ ਦੇਖਦੇ ਆ ਕਿਵੇਂ ਸਿਚੁਏਸ਼ਨ ਡਿਵੈਲਪ ਕਰਦੀ ਹੈ ਜੀ। ਇਸ ਤੋਂ ਬਾਅਦ ਮੈਂ ਉਧਰ ਹੀ ਜਾ ਰਹੇ। ਦੇਖੋ ਜੀ ਪੁਲਿਸ ਦਾ ਤਾਂ ਕੰਮ ਹੀ ਹੈ ਵੀ ਸ਼ਰਾਰਤੀਆਂ ਤੇ ਨਜ਼ਰ ਰੱਖੋ ਤੇ ਉਹਨਾਂ ਨੂੰ ਨੱਪ ਕੇ ਰੱਖੋ ਉਹ ਤਾਂ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਆਪਣੀ ਕਰਦੇ ਹੀ ਆ ਜੋ ਸਾਡਾ ਸਿਸਟਮ ਹੈ ਡੈਫੀਨਿਟਲੀ ਪਰ ਮੈਂ ਤੁਹਾਡੇ ਰਾਹੀਂ ਜਰੂਰ ਇਹ ਅਪੀਲ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਬੜਿਆ ਸੋਗ ਮਈ ਇਹ ਜਿਹੜਾ ਕੱਲੂਕਾਰੇ ਦਾ ਹਫਤਾ ਹੁੰਦਾ ਇਹਦੇ ਚ ਸਹਿਯਮ ਨਾਲ ਕੰਮ ਲੈਣ ਸ਼ਾਂਤੀ ਨਾਲ ਆਪਾਂ ਅਰਦਾਸ ਸਮਾਗਮ ਚ ਸ਼ਾਮਲ ਹੋਈਏ ਔਰ ਗੁਰੂ ਘਰ ਦੀ ਸਾਰੇ ਅਸੀਂ ਕਾਫੀ ਦਿਨ ਤੋਂ ਡੋਮਿਨੇਸ਼ਨ ਕਰ ਰਹੇ ਆ ਤੁਸੀਂ ਦੇਖਿਆ ਹੀ ਹੋਣਾ ਤਨਾਤ ਕੀਤੀ ਗਈ ਹੈ ਪੁਲਿਸ ਡਿਫਰੈਂਟ ਨਾਕੇ ਲਾਏ ਗਏ ਆ ਐਂਟਰੀ ਪੁਆਇੰਟਸ ਤੇ ਇਨ ਐਵਾਲਟ ਸਿਟੀ ਨੂੰ ਸਪੈਸ਼ਲ ਅਸੀਂ ਕਵਰ ਕੀਤਾ ਹੈ ਔਰ ਜਿਹੜੇ ਵੀ ਇੰਪੋਰਟੈਂਟ ਪੁਆਇੰਟਸ ਨੇ ਉਹਤੇ ਚੈਕਿੰਗ ਵੀ ਚੱਲ ਰਹੀ ਹੈ ਬਾਹਰੋਂ ਵੀ ਆਫੀਸਰ ਤੇ ਫੋਰਸ ਆਈ ਹੈ ਉਹ ਸਾਰਾ ਅਸੀਂ ਡੋਮਿਨੇਟ ਕਰ ਰਹੇ ਆ ਸੋ ਥੈਟ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਉਹ ਜਿਹੜਾ ਇਸ ਏਰੀਆ ਚ ਆ ਕੇ ਸ਼ਰਾਰਤ ਦੇ ਮੰਤਵ ਨਾਲ ਕਾਮਯਾਬ ਨਾ ਹੋ ਸਕੇ ਬਾਕੀ ਜਿਹੜੇ ਅਰੇਂਜਮੈਂਟਸ ਨੇ ਉਹ ਐਸਜੀਪੀਸੀ ਨਾਲ ਅਸੀਂ ਜਿੱਦਾਂ ਦੀ ਮੀਟਿੰਗ ਅੱਜ ਦੁਬਾਰਾ ਫੇਰ ਕਰਾਂਗੇ ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਜਾਂ ਰਿਕੁਐਸਟ ਹੋਏਗੀ ਇਨਸਾਈਡ ਸਕਿਉਰਿਟੀ ਦਾ ਕੰਮ ਕਿਉਂਕਿ ਉਹਨਾਂ ਦੇ ਲੈਵਲ ਦਾ ਜ਼ਿਆਦਾ ਹੁੰਦਾ ਹੈ ਉਹਦੇ ਮੁਤਾਬਕ ਅਸੀਂ ਉਸ ਤਰ੍ਹਾਂ ਨਾਲ ਹੈਲਪ ਵੀ ਕਰਾਂਗੇ ਔਰ ਉਹਨਾਂ ਦੀ ਸਪੋਰਟ ਵੀ ਬੈਕ ਤੋਂ ਕਰਾਂਗੇ ਸਾਡੇ ਲੋਕੀਂਸ ਦਾ ਲੋਕਲ ਪੁਲਿਸ ਵੀ ਮੈਨੂੰ ਮੰਗਵਾਈ ਐ ਇਸਲਾ ਪਰਾਮੀਟਰ ਸਾਡੇ ਕੋਲ ਬਹੁਤ ਸਾਰੀ ਐਕਸਟਰਾ ਫੋਰਸ ਆਈ ਹੋਈ ਹੈ ਜੀ ਆਫਿਸਰਸ ਵੀ ਆਏ ਆ ਕਮਾਂਡੈਂਟ ਰੈਂਕ ਦੇ ਬਹੁਤ ਸਾਰੇ ਬੰਦੇ ਆਏ ਆ ਉਹ ਸਾਰੇ ਆਲਰੇਡੀ ਡਿਪਲੋਏਡ ਨੇ ਔਰ ਉਸ ਤੋਂ ਬਾਅਦ ਅੱਜ ਜਿੱਦਾਂ ਉਹਨਾਂ ਨੇ ਪਹਿਲਾਂ ਦੱਸਿਆ ਮੀਟਿੰਗ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈ ਜਾਂ ਸਾਨੂੰ ਕੀ ਇਨਪੁੱਟਸ ਨੇ ਉਹਦੇ ਮੁਤਾਬਕ ਜਿਹੜੀ ਹੈ ਡਿਪਲॉयਮੈਂਟ ਨੂੰ ਹੋਰ ਅਸੀਂ ਸ਼ਾਮ ਤੱਕ ਫਾਈਨਲਾਈਜ਼ ਕਰ ਦੇਵਾਂਗੇ ਉਹ ਐਗਜ਼ੈਕਟ ਮੈਨੂੰ ਆਫਹੈਂਡ ਤਾਂ ਯਾਦ ਨਹੀਂ ਤੁਹਾਨੂੰ ਦੇ ਦਿੰਦੇ ਨੇ ਜੀ ਅਸੀਂ ਹਾਂਜੀ ਹਾਂਜੀ ਬਹੁਤ ਸਾਰੇ ਪੁਆਇੰਂਟ ਨੇ ਉਹ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਭੇਜ ਵੀ ਦਿੰਦੇ ਹਾਂ ਸਰਕਾਰ ਦਾ ਜਿਹੜਾ ਬੰਦ ਦੀ ਕੌਲ ਆ ਉਹਦੇ ਬਦਲ ਕੇ ਕੁਝ ਸਿੱਟਾ ਕਰੋ ਇਹ ਕੋਡ ਮੁੱਕੇ ਤੇ ਦੇਖਿਆ ਜਾਏਗਾ ਜਿੱਦਾਂ ਬੰਦੇ ਵੌਲੰਟੇਰੀਲੀ ਅੱਗੇ ਕਰਦੇ ਉਹ ਹੀ ਹੈ ਬਾਕੀ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਤਾਂ ਇਹ ਮਾਰ ਚੱਲ ਰਿਹਾ ਜੀ ਕੱਲ ਵੀ ਹੋਇਆ ਸੀਗਾ। ਜੀ। ਇਹ ਅੱਜ ਦੇਖਦੇ ਆ ਕਿਵੇਂ ਸਿਚੁਏਸ਼ਨ ਡਿਵੈਲਪ ਕਰਦੀ ਹੈ ਜੀ। ਇਸ ਤੋਂ ਬਾਅਦ ਮੈਂ ਉਧਰ ਹੀ ਜਾ ਰਹੇ ਹਾਂ। ਦੇਖੋ ਜੀ ਪੁਲਿਸ ਦਾ ਤਾਂ ਕੰਮ ਹੀ ਹੈ ਵੀ ਸ਼ਰਾਰਤੀਆਂ ਤੇ ਨਜ਼ਰ ਰੱਖੋ ਤੇ ਉਹਨਾਂ ਨੂੰ ਨੱਪ ਕੇ ਰੱਖੋ ਉਹ ਤਾਂ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਆਪਣੀ ਕਰਦੇ ਹੀ ਆਂ ਜੋ ਸਾਡਾ ਸਿਸਟਮ ਹੈ ਡੈਫੀਨਿਟਲੀ ਪਰ ਮੈਂ ਤੁਹਾਡੇ ਰਾਹੀਂ ਜਰੂਰ ਇਹ ਅਪੀਲ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਇੱਕ ਬੜਿਆ ਸੋਗਮਈ ਇਹ ਜਿਹੜਾ ਕੱਲੂਕਾਰੇ ਦਾ ਹਫਤਾ ਹੁੰਦਾ ਇਹਦੇ ਚ ਸਹਿਯਮ ਨਾਲ ਕੰਮ ਲੈਣ ਸ਼ਾਂਤੀ ਨਾਲ ਆਪਾਂ ਅਰਦਾਸ ਸਮਾਗਮ ਚ ਸ਼ਾਮਲ ਹੋਈਏ ਔਰ ਗੁਰੂ ਘਰ ਦੀ ਮਰਿਆਦਾ ਨੂੰ ਕੋਈ ਠੇਸ ਨਾ ਪਹਚਾਈਏ ਥੈਂਕ ਯੂ